ਨੁਕਸਾਨ ਜੀ ਵੇਖੋ, 200 ਤੋਂ 250 ਏਕੜ ਦੇ ਵਿੱਚ ਵਿੱਚ ਜਿਹੜਾ ਨਾੜ ਸੀਗਾ, ਇਹ ਇੰਨਾ ਲਗਭਗ ਵੱਧ ਵੀ ਹੋ ਸਕਦਾ ਵੀ ਹਾਲੇ ਤੱਕ ਦੂਰ ਤੱਕ।
250, 275 ਏਕੜ ਦੇ ਲਾਗੇ
25 ਕਿੱਲੇ ਸਾਡੇ ਆ, ਠੇਕੇ ਲਈ ਆ, 60,000 ਰੁਪਇਆ ਤੱਕ।
ਬੜੇ ਜ਼ੋਰ ਨਾਲ ਕਾਬੂ ਕੀਤੀ ਹੈ। ਫਾਇਰ ਬ੍ਰਿਗੇਡ ਦਾ ਕੋਈ ਵੀ ਪ੍ਰਬੰਧ ਇੱਥੇ ਸਾਡੇ ਕੋਲ ਨਹੀਂ ਪਹੁੰਚਿਆ।
ਹਰਦਿਆਲ ਸਿੰਘ।
ਕਿਹੜਾ ਪਿੰਡ ਜੀ?
ਪਡਿਆਰ।
ਬਾਬਾ ਜੀ, ਕੀ ਗੱਲ ਹੋਈ ਸਾਰੀ?
ਇਹ ਬੱਤੀ ਨਾਲ ਲੱਗੀ ਅੱਗ।
ਕਿੰਨੀ ਕੁ ਪੈਲੀ?
ਭਾਈ ਠੇਕੇ ਲਈ ਕੋ ਆਪਣੀ ਆ।
ਹਾਂਜੀ। ਕਿੰਨੀ ਜਗ੍ਹਾ ਨੂੰ ਅੱਗ ਲੱਗੀ ਟੋਟਲ?
ਉਦਾਂ ਤਾਂ ਬੜੀ ਲੱਗੀ, ਸਾਡਾ ਲੱਗ ਗਿਆ 25 ਕਿੱਲੇ ਥਾਂ।
ਅੱਛਾ।
25 ਕਿੱਲੇ ਲੂਟ ਗਿਆ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਆਇਆ?
ਨਹੀਂ, ਨਾਲ ਹੀ ਲੁੱਟਿਆ, 10-10 ਹਜ਼ਾਰ ਦੀ ਤੂੜੀ ਲੁੱਟੀ।
ਅੱਛਾ।
200-250 ਕਿੱਲਾ ਸੀਗਾ ਜਿਹੜਾ।
250 ਕਿੱਲਾ, 25 ਕਿੱਲੇ ਸਾਡੇ ਆ।
ਹਾਂਜੀ।
ਠੇਕੇ ਲਈ ਆ, 60,000 ਰੁਪਇਆ ਤਾ ਠੇਕਾ।
ਕੀ ਮੰਗ ਕਰਦੇ ਸਰਕਾਰ ਤੋਂ?
ਮਾਂ ਕੀ 10-10 ਹਜ਼ਾਰ ਦੀ ਤੂੜੀ ਹੁਣ ਨਾਸ ਹੋ ਗਈ ਆ ਤੇ।
ਕੋਈ ਟਰੈਕਟਰ ਟਰੂਕਟਰ ਬਚਾ ਰਹੇ ਆ ਬਾਕੀ?
ਨਹੀਂ, ਟਰੈਕਟਰ ਦਾ ਬਚਾਅ ਹੀ ਆ।
ਡੰਗਰਾਂ ਡੁੰਗਰਾਂ ਬਚਾ ਰਹੇ?
ਡੰਗਰਾਂ ਦਾ ਬਚਾਅ, ਤੂੜੀ ਲੂਸ ਗਈ ਆ 25 ਕਿੱਲੇ।
ਬਾਕੀ ਕਾਫੀ ਨੁਕਸਾਨ ਹੋ ਗਿਆ।
ਆ।
ਕਾਬਲ ਸਿੰਘ ਜੀ ਮਹਾਵਾ।
ਹਾਂਜੀ ਸਰ, ਕਿਹੜੀ ਜਗ੍ਹਾ ਅੱਗ ਲੱਗੀ ਹੈ ਤੇ ਕਿੰਨਾ ਕੁ ਨੁਕਸਾਨ ਹੋਇਆ?
ਆਪਾਂ ਜੀ ਇਸ ਵਕਤ ਖੜੇ ਆ ਢੋਡੀ ਪਿੰਡ ਚ ਆਪਣਾ ਭੰਡਿਆਰਾਂ ਦੇ ਵਿੱਚ। ਆ ਜਿਹੜਾ ਮੈਂ ਤੁਹਾਨੂੰ ਰਕਬਾ ਵਿਖਾਉਣ ਡਿਆ ਪਿੱਛੇ ਕੈਮਰੇ ਵਿੱਚ ਦੀਦਾ, ਇਹ ਪੱਧਰੀ ਵਾਲੀ ਸਾਈਡ ਤੋਂ ਅੱਗ ਲੱਗ ਗਈ ਸ਼ਾਰਟ ਸਰਕਟ ਹੋਣ ਕਰਕੇ। ਉੱਥੇ ਇਸ ਵਕਤ ਹਾਈਵੇ ਰੋਡ ਦੇ ਉੱਪਰ ਲਾਗੇ ਖੜੇ ਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਜੀ ਵੇਖੋ, 200 ਤੋਂ 250 ਏਕੜ ਦੇ ਵਿੱਚ ਵਿੱਚ ਜਿਹੜਾ ਨਾੜ ਸੀਗਾ, ਇਹ ਇੰਨਾ ਲਗਭਗ ਵੱਧ ਵੀ ਹੋ ਸਕਦਾ ਵੀ ਹਾਲੇ ਤੱਕ ਦੂਰ ਤੱਕ ਵੇਖੀਏ, ਅੱਗੇ ਤੱਕ ਅਸੀਂ ਘੁਮਾ ਕੇ ਦੇਖਿਆ ਨੀ, ਧੂੰਆਂ ਬਹੁਤ ਜ਼ਿਆਦਾ ਸੀ ਤੇ ਪਤਾ ਨਹੀਂ ਲੱਗ ਸਕਿਆ ਪੂਰਾ।
250, 275 ਏਕੜ ਦੇ ਲਾਗੇ
ਪੱਧਰੀ ਵਾਲੇ ਬੰਨੇ ਜਾਵਾਂਗੇ ਫਿਰ ਪਤਾ ਲੱਗੂ ਵੀ ਕਿੰਨਾ ਕੁ ਹੋ ਜਾਏਗਾ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਆਇਆ?
ਵੇਖੋ, ਜਾਨੀ ਮਾਨੀ ਨੁਕਸਾਨ ਹੋਣ ਤੋਂ ਬਚ ਗਿਆ, ਕੁਦਰਤ ਨੇ ਬਹੁਤ ਬਚਾਅ ਕੀਤਾ ਵਾ। ਜਿਸ ਤਰ੍ਹਾਂ ਸਾਡੇ ਟਰੈਕਟਰ ਵਿੱਚ ਰੀਪਰ ਜਿਹੜੇ ਤੂੜੀ ਬਣਾ ਰਹੇ ਸੀਗੇ, ਜਦੋਂ ਪਤਾ ਵੀ ਅੱਗ ਲੱਗਣ ਲੱਗੀ ਤੇ ਉਹ ਟਰੈਕਟਰ ਇੱਕ ਤੇ ਅੱਗ ਪੈਣ ਲੱਗੀ ਤੇ ਉਹਨਾਂ ਦਵਾ ਦਵ ਉੱਤੇ ਮਿੱਟੀ ਦੇ ਬੁੱਕ ਭਰ ਭਰ ਕੇ, ਕਈਆਂ ਉਹਨਾਂ ਦੇ ਕੋਲ ਸੀ, ਕਹਿੰਦੇ ਮਿੱਟੀ ਸੁੱਟੀ ਟਾਇਰਾਂ ਦੇ ਉੱਤੇ, ਫਿਰ ਬਚਾਅ ਆ। ਉਹ ਫਿਰ ਟਰੈਕਟਰ ਕੱਢ ਕੇ ਆਪਣੇ ਬਾਹਰ ਨੂੰ ਲੈ ਗਏ।
ਪਸ਼ੂ ਡੰਗਰ ਬਚ ਗਏ?
ਆ ਪਸ਼ੂ ਡੰਗਰ ਬਚ ਗਏ ਆ। ਵੀ ਇਹ ਬਚਾਅ ਇਸ ਕਰਕੇ ਹੋਇਆ ਵੀ ਯਾਰ ਇਹ ਕਿਸਾਨ ਮੇਰੇ ਨਾਲ ਖੜੇ ਆ, ਇਹਨਾਂ ਨੇ ਆਪਣੇ ਟਰੈਕਟਰਾਂ ਦੇ ਮਗਰ ਹੱਲਾਂ ਪਾ ਕੇ, ਤਵੀਆਂ ਪਾ ਕੇ, ਰੂਟਾਵੀਟਰ ਪਾ ਕੇ ਤੇ ਘਰਾਂ ਦੇ ਲਾਗੇ, ਉਹ ਸਾਹਮਣੇ ਘਰ ਨੇ ਕੋਠੀਆਂ, ਉਹਦੇ ਘੇਰੇ ਘੇਰੇ ਚੱਕਰ ਲਾਏ ਟਰੈਕਟਰਾਂ ਦੇ ਨਾਲ ਤੇ ਫੇਰ ਹੀ ਇਹ ਅੱਗ ਦਾ ਬਚਾਅ ਹੋਇਆ ਜਿਹੜੀ ਘਰਾਂ 'ਚ ਨਹੀਂ ਵੜੀ।
ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਨੂੰ ਅਸੀਂ ਤੇ ਇਹ ਦੱਸਣਾ ਚਾਹੁੰਦੇ ਆ ਵੀ ਜਦੋਂ ਅਸੀਂ ਪਰਾਲੀ ਨੂੰ ਅੱਗ ਕਿਸਾਨ ਸਾਡਾ ਲਾਉਂਦਾ ਵੀ ਜਦੋਂ ਕੋਈ ਪੱਠੇ ਪੁੱਠੇ ਬੀਜਣੇ ਹੁੰਦੇ ਆ ਤੇ ਫੇਰ ਸੈਟਲਾਈਟ ਬੜੀ ਛੇਤੀ ਦੱਸ ਦਿੰਦਾ ਵੀ ਅੱਗ ਫਲਾਣੀ ਜਗ੍ਹਾ ਲੱਗੀ, ਇਸ ਪਿੰਡ ਅੱਗ ਲੱਗੀ ਆ। ਜਦੋਂ ਇਹੋ ਜਿਹਾ 250-300 ਏਕੜ ਨਾੜ ਸਾਡਾ ਜਿਹੜਾ ਸੜ ਗਿਆ, ਜਾਂ 3000 ਦੇ ਕਰੀਬ ਟਰਾਲੀ ਇੱਕ ਵਿਕਦੀ ਆ, ਉਹ ਸਾਰਾ ਸੜ ਕੇ ਤਬਾਹ ਹੋ ਗਿਆ ਤੇ ਹੁਣ ਸੈਟਲਾਈਟ ਦਿਸਿਆ ਨਹੀਂਗਾ। ਅੱਜ ਤੇ ਫਾਇਰ ਬ੍ਰਿਗੇਡ ਪਹੁੰਚੀ ਨਹੀਂ। ਜੇ ਫਾਇਰ ਬ੍ਰਿਗੇਡ ਆਈ ਆ ਤਾਂ ਉਹ 3:40 ਮਿੰਟ ਤੇ ਆਈ ਆ ਜੀ।
ਅੱਗ ਕਿੰਨੇ ਕੁ ਵਜੇ ਨਾਲ ਲੱਗੀ?
ਅੱਗ ਲੱਗੀ ਆ 2 ਵਜੇ ਕੇ 2 ਵਜੇ ਕੇ 10 ਮਿੰਟ ਦੇ ਕਰੀਬ ਅੱਗ ਲੱਗੀ। ਇਧਰੋਂ ਪੱਧਰੀ ਵਾਲੀ ਸਾਈਡ ਤੋਂ ਆਈ ਆ ਤੇ ਇਧਰੋਂ ਆਉਂਦੀ ਆਉਂਦੀ ਗਾਂਹ ਹਵਾ ਦੇ ਕਾਰਨ ਜ਼ਿਆਦਾ ਤੇਜ਼ ਸੀਗੀ। ਜੇਕਰ ਸਾਡੇ ਕਿਸਾਨ ਆਪਣੇ ਸਪਰੇਅ ਵਾਲੇ ਪੰਪਾਂ ਦੇ ਨਾ ਪ੍ਰਯੋਗ ਕਰਦੇ ਤੇ ਹੋ ਸਕਦਾ ਘਰਾਂ ਵਿੱਚ ਵੀ ਅੱਗ ਲੱਗ ਜਾਂਦੀ, ਮਾਲ ਡੰਗਰ ਜਿਹੜੇ ਉੱਥੇ ਉਹ ਵੀ ਸੜ ਜਾਣੀਆਂ, ਮੱਝਾਂ ਵੀ ਸਾਡੀਆਂ।
ਜੀ, ਮੇਰਾ ਨਾਮ ਮੁਲਕਪ੍ਰੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਆਪਣਾ ਪੜਿਆਰ ਹੈ ਜੀ।
ਹਾਂਜੀ, ਕੀ ਗੱਲ ਹੋਈ?
ਭਾਜੀ, ਅਸੀਂ ਨਾ ਦੁਪਹਿਰ ਦਾ ਕੋਈ 2:30 ਵਜੇ ਦਾ ਟਾਈਮ ਹੋਊਗਾ ਜੀ, ਅਸੀਂ ਘਰੇ ਸੀ। ਇੱਥੋਂ ਅਚਾਨਚੱਕ ਨਾ 24 ਘੰਟੇ ਵਾਲੀ ਪਾਵਰ ਲਾਈਨ ਦੇ ਵਿੱਚੋਂ ਚਿੰਗਾੜੇ ਡਿੱਗੇ ਆ, ਜਿਹਦੇ ਸ਼ਾਰਟ ਸਰਕਟ ਸ਼ਾਰਟ ਹੋਣ ਕਰਕੇ ਘੱਟ ਤੋਂ ਘੱਟ ਇੱਥੇ 150-200 ਕਿੱਲੇ ਦਾ ਨੁਕਸਾਨ ਹੋ ਚੁੱਕਾ ਹੈ ਜ਼ਿਮੀਂਦਾਰਾਂ, ਜਿਸ ਦੇ ਵਿੱਚ ਨਾੜ ਤਕਰੀਬਨ ਜ਼ਿਆਦਾ ਖਲੋਤਾ ਸੀ ਤੂੜੀ ਬਣਨ ਵਾਲੀ।
ਅਸੀਂ ਸਰਕਾਰ ਅੱਗੇ ਇਹੋ ਮੰਗ ਕਰਦੇ ਹਾਂ ਕੋਈ ਮਸਲਾ ਹੱਲ ਕੀਤਾ ਜਾਵੇ ਸਾਡਾ, ਕਿਉਂਕਿ ਸਾਰਿਆਂ ਕਿਸੇ ਦਾ 20 ਕਿੱਲੇ, ਕਿਸੇ ਦਾ 20 10 ਕਿੱਲੇ ਆ, ਇਵੇਂ ਕਰਕੇ ਸਾਰੇ ਜ਼ਿਮੀਂਦਾਰਾਂ ਦਾ ਨੁਕਸਾਨ ਹੋ ਚੁੱਕਾ ਕਾਫੀ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਮਾਲੀ ਦਾ ਨੁਕਸਾਨ ਨਹੀਂ ਹੋਇਆ ਜੀ, ਬਾਕੀ ਇਹ ਵੀ ਬੜੇ ਜ਼ੋਰ ਨਾਲ ਕਾਬੂ ਕੀਤੀ ਹੈ। ਫਾਇਰ ਬ੍ਰਿਗੇਡ ਦਾ ਕੋਈ ਵੀ ਪ੍ਰਬੰਧ ਇਸੇ ਸਾਡੇ ਕੋਲ ਨਹੀਂ ਪਹੁੰਚਿਆ। ਅਸੀਂ ਜਿੰਨੇ ਵੀ ਜ਼ਿਮੀਂਦਾਰ ਤਕਰੀਬਨ ਪਿੰਡਾਂ ਦੇ ਜ਼ੋਰ ਮਾਰਿਆ, ਸਭ ਬਾਅਦ ਚ ਆਈਏ ਫਾਇਰ ਬ੍ਰਿਗੇਡ ਸਾਡੇ ਕੋਲੇ, ਫਿਰ ਵੀ ਸਾਡਾ 150-200 ਕਿੱਲਾ ਨਾੜ ਦਾ ਸੜ ਚੁੱਕਾ।
ਸਰਕਾਰ ਕੋਲ ਕੀ ਮੰਗ ਕਰਦੇ?
ਸਰਕਾਰ ਤੋਂ ਉਹ ਮੰਗ ਕਰਦੇ ਆ ਜੀ, ਦੇਖੋ ਜੀ, ਕਈਆਂ ਕੋਲ ਪੈਲੀ ਆਪਣੀ, ਕਈਆਂ ਨੇ ਠੇਕੇ ਤੇ ਲਈ ਆ, ਜਿਨ੍ਹਾਂ ਦੀ ਤੂੜੀ ਬਣਨ ਵਾਲੀ ਕੋਈ ਨਾ ਕੋਈ ਦਿੱਤਾ ਜਾਵੇ, ਸਾਡੀ ਇਹੀ ਹੈ ਸਰਕਾਰ ਅੱਗੇ ਮੰਗ।